ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਲੱਗੇ ਜੀ ਫਿਰ ਵੀਡੀਓ ਦੀ ਸ਼ੁਰੂਆਤ ਕਰਨ। ਤੇ ਝੋਨਾ ਆਪਾਂ ਮੰਡੀ ਤਾਰ ਆਏ ਆ ਤੇ ਚੱਲਦਾ ਸੀ ਵੀ ਕੰਮ। ਅੱਜ ਤਕਰੀਬਨ ਕੰਮ ਆਪਣਾ ਖਤਮ ਹੋ ਹੀ ਗਿਆ ਤੇ ਤਕਰੀਬਨ ਤਕਰੀਬਨ ਸਾਰਾ ਝੋਨਾ ਆਪਣਾ ਤੁਲ ਗਿਆ ਸੀ ਅੱਜ। ਤੇ ਅੱਜ ਗੱਲ ਕਰਦੇ ਹਾਂ ਆਪਾਂ ਝੋਨੇ ਦੇ ਝਾੜ ਬਾਰੇ ਤੇ ਆਪਣੇ ਏਰੀਏ ਦੇ ਵਿੱਚ ਕਿੰਨਾ ਕੁ ਝਾੜ ਨਿਕਲਿਆ ਇਸ ਵਾਰ, ਕਿਹੜੇ ਕਿਹੜੇ ਝੋਨੇ ਦਾ ਤੇ ਕਿਹੜਾ ਝੋਨਾ ਸਭ ਤੋਂ ਵਧੀਆ ਰਿਹਾ ਇਸ ਸਾਲ। ਲਓ ਜੀ, ਕਰਦੇ ਹਾਂ ਸ਼ੁ ਵੀਡੀਓ ਦੀ ਸ਼ੁਰੂਆਤ। ਜਿਹੜੇ ਭਰਾ ਨਵੇਂ ਨੇ ਚੈਨਲ ਦੇ ਉੱਤੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਆਪੋ ਆਪਣੇ ਸੁਝਾਅ ਜ਼ਰੂਰ ਦਿਓ ਵੀ ਤੁਹਾਡੇ ਏਰੀਏ ਦੇ ਵਿੱਚ ਕਿਹੜਾ ਝੋਨਾ ਸਭ ਤੋਂ ਵਧੀਆ ਨਿਕਲਿਆ ਜੀ। ਲਓ ਭਰਾਵੋ, ਕਰਦੇ ਹਾਂ ਫਿਰ ਵੀਡੀਓ ਦੀ ਸ਼ੁਰੂਆਤ। ਹਾਂਜੀ ਭਰਾਵੋ, ਸਭ ਤੋਂ ਪਹਿਲਾਂ ਆਪਣੇ ਏਰੀਏ ਦੇ ਵਿੱਚ ਵੱਢਿਆ ਜਾਂਦਾ ਸੀ ਪਿਆ ਸੁਪਰੀਮ ਇੱਕ ਸੌ ਦਸ। ਸੁਪਰੀਮ ਇੱਕ ਸੌ ਦਸ ਦਾ ਝਾੜ ਭਰਾਵੋ ਤਕਰੀਬਨ ਤਕਰੀਬਨ ਤੇਈ ਕੁ ਕੁਆਂਟਲ ਤੋਂ ਲੈ ਕੇ ਅਤੇ ਸਤਾਈ ਕੁਆਂਟਲ, ਅਠਾਈ ਕੁਆਂਟਲ ਤੱਕਰ ਨਿਕਲਿਆ। ਉਸ ਤੋਂ ਬਾਅਦ ਸੀ ਆਰ ਤਿੰਨ ਸੌ ਇੱਕੀ, ਇਹ ਵਰਾਇਟੀ ਕੋਈ ਜ਼ਿਆਦਾ ਵਧੀਆ ਨਹੀਂ ਰਹੀ ਹੈਗੀ ਵੈਸੇ। ਇਹ ਵਰਾਇਟੀ ਜਿਹੜੀ ਹੈ, ਇਹ ਬਾਈ ਕੁਆਂਟਲ ਤੋਂ ਲੈ ਕੇ ਅਤੇ ਪੱਚੀ ਦੇ ਵਿੱਚ ਵਿੱਚ ਝੜੀ ਹੈ ਅਤੇ ਕਿਤੇ ਕਿਤੇ ਇਹ ਵਰਾਇਟੀ ਤਕਰੀਬਨ ਛੱਬੀ ਕੁ ਕੁਆਂਟਲ ਤੱਕਰ ਗਈ ਹੈ ਜੀ ਇਹ, ਇਸ ਤੋਂ ਵੱਧ ਨਹੀਂ ਇਹ ਝੜੀ। ਅਤੇ ਫਿਰ ਗੱਲ ਕਰਦੇ ਹਾਂ ਆਪਾਂ ਪੀ ਆਰ ਇੱਕ ਸੌ ਛੱਬੀ ਦੀ। ਪੀ ਆਰ ਇੱਕ ਸੌ ਛੱਬੀ ਭਰਾਵੋ ਕਾਫੀ ਜ਼ਿਆਦਾ ਨੁਕਸਾਨ ਕਰ ਗਈ ਹੈ, ਕਿਉਂਕਿ ਪੀ ਆਰ ਇੱਕ ਸੌ ਛੱਬੀ ਜ਼ਿਆਦਾ ਹਲਕੀ ਹੈ ਅਤੇ ਪਚਵਾ ਤੇਜ਼ ਚੱਲਦੀ ਸੀ ਪਈ, ਉਹਦੇ ਕਰਕੇ ਇਹਦਾ ਵਜ਼ਨ ਜਿਹੜਾ ਇਹ ਬੜਾ ਘੱਟ ਆਇਆ। ਅਤੇ ਇਹਦਾ ਝਾੜ ਭਰਾਵੋ ਤਕਰੀਬਨ ਸਤਾਰਾਂ ਕੁਆਂਟਲ ਤੋਂ ਲੈ ਕੇ ਬਾਈ ਕੁ ਕੁਆਂਟਲ ਤੱਕਰ ਰਿਹਾ। ਅਤੇ ਜਿਹੜੀ ਪੀ ਆਰ ਇੱਕ ਸੌ ਛੱਬੀ ਥੋੜ੍ਹੀ ਜਿਹੀ ਲੇਟ ਵੱਢੀ ਗਈ ਹੈ, ਜਿਵੇਂ ਮੰਨ ਲਓ ਕਿ ਜਿਹੜੀ ਇੱਕ ਜੁਲਾਈ ਤੋਂ ਟਰਾਂਸਪਲਾਂਟ ਹੋਈ ਹੋਈ ਸੀ, ਇੱਕ ਜੁਲਾਈ ਤੋਂ ਲੈ ਕੇ ਪੰਜ ਛੇ ਜੁਲਾਈ ਤੱਕਰ ਜਾਂ ਇਸ ਤੋਂ ਲੇਟ ਟਰਾਂਸਪਲਾਂਟ ਹੋਈ ਸੀ, ਉਹਦਾ ਝਾੜ ਜਾਣੀ ਥੋੜ੍ਹਾ ਜਿਹਾ ਚੌਵੀ ਪੱਚੀ ਕਰੀ ਦੇ ਕਰੀਬ ਆ ਗਿਆ। ਅਤੇ ਬਾਕੀ ਗੱਲ ਕਰਦੇ ਹਾਂ ਆਪਾਂ ਪੀਲੀ ਪੂਛਾ ਦੀ। ਅਤੇ ਭਰਾਵੋ, ਪੀਲੀ ਪੂਛਾ ਆਪਣੇ ਏਰੀਏ ਦੇ ਵਿੱਚ ਤਕਰੀਬਨ ਬੜੀ ਵਧੀਆ ਰਹੀ ਹੈ, ਕਿਉਂਕਿ ਪੀਲੀ ਪੂਛਾ ਜਿੰਨੀ ਵੀ ਹੈ ਸਾਰੀ ਮੀਂਹਾਂ ਤੋਂ ਬਾਅਦ ਨਿਸਰੀ ਹੈ। ਅਤੇ ਪੀਲੀ ਪੂਛਾ ਦਾ ਝਾੜ ਜਿਹੜਾ ਏ ਉਹ ਤਕਰੀਬਨ ਤਕਰੀਬਨ ਅਠਾਈ ਕੁਆਂਟਲ ਤੋਂ ਲੈ ਕੇ ਤੀਹ ਕੁਆਂਟਲ ਦੇ ਕਰੀਬ ਕਰੀਬ ਰਿਹਾ, ਸਾਢੇ ਕੁ ਤੀਹ ਕੁਆਂਟਲ ਦੇ ਕਰੀਬ ਇਹਦਾ ਝਾੜ ਜਿਹੜਾ ਏ ਉਤਰਿਆ। ਅਤੇ ਤਾਂ ਹੀ ਤਾਂ ਕਹਿੰਦੇ ਹੁੰਦੇ ਨੇ ਵੀ ਜਿਵੇਂ ਮਾੜੇ ਟਾਈਮ ਦੇ ਵਿੱਚ ਜਿਹੜੀ ਪੀਲੀ ਪੂਛਾ ਏ, ਇਹ ਝਾੜ ਜਿਹੜੀ ਹੈ ਤਕਰੀਬਨ ਤਕਰੀਬਨ ਪੂਰਾ ਕਰ ਹੀ ਜਾਂਦੀ ਹੈ। ਅਤੇ ਬਾਕੀ ਵਰਾਇਟੀਆਂ ਇਹਦੇ ਤੋਂ ਥੱਲੇ ਹੀ ਰਹੀਆਂ ਨੇ, ਕੋਈ ਵੀ ਵਰਾਇਟੀ ਜਿਹੜੀ ਹੈ ਇਹਨੂੰ ਕ੍ਰੋਸ ਨਹੀਂ ਕਰ ਸਕੀ, ਕਿਉਂਕਿ ਆਪਣੇ ਕੋਲ ਵੀ ਲੱਗੀ ਹੋਈ ਸੀ ਇਹ ਪੀਲੀ ਪੂਛਾ ਅਤੇ ਆਪਣਾ ਜਿਹੜਾ ਝਾੜ ਆਇਆ ਪੀਲੀ ਪੂਛਾ ਦਾ ਤਕਰੀਬਨ ਤਕਰੀਬਨ ਸਾਢੇ ਕੁ ਉਣੱਤੀ ਕੁਆਂਟਲ, ਤੀਹ ਕੁਆਂਟਲ, ਕਿਸੇ ਖੇਤਾਂ ਦੇ ਵਿੱਚੋਂ ਇਕੱਤੀ ਕੁਆਂਟਲ ਵੀ ਝੜਿਆ ਇਹ, ਅਤੇ ਕਿਸੇ ਖੇਤ ਦੇ ਵਿੱਚੋਂ ਅਠਾਈ ਕੁਆਂਟਲ ਵੀ ਰਹਿ ਗਿਆ। ਅਤੇ ਜਿੱਥੇ ਮਾੜੀ ਮੋਟੀ ਹਲਦੀ ਦੀ ਸ਼ਿਕਾਇਤ ਸੀ, ਉੱਥੇ ਥੋੜ੍ਹਾ ਜਿਹਾ ਫਰਕ ਵੀ ਪਿਆ ਇਹਦਾ। ਬਾਕੀ ਫਿਰ ਵੀ ਆਲ ਓਵਰ ਝਾੜ ਜਿਹੜਾ ਇਹਦਾ ਤਕਰੀਬਨ ਸਾਢੇ ਕੁ ਉਣੱਤੀ ਕੁਆਂਟਲ ਦੀ ਐਵਰੇਜ ਜਿਹੜੀ ਇਹਦੀ ਆਈ ਹੈ। ਅਤੇ ਗੱਲ ਕਰਦੇ ਹਾਂ ਭਰਾਵੋ ਪੀ ਆਰ ਇੱਕ ਸੌ ਇਕੱਤੀ ਅਤੇ ਬੱਤੀ ਦੀ। ਅਤੇ ਜਿਹੜਾ ਪੀ ਆਰ ਇੱਕ ਸੌ ਇਕੱਤੀ ਵਰਾਇਟੀ ਹੈ, ਇਹਦਾ ਝਾੜ ਭਰਾਵੋ ਕਾਫੀ ਘੱਟ ਆਇਆ। ਇਹਦਾ ਝਾੜ ਤਾਂ ਤਕਰੀਬਨ ਜਿਹੜੇ ਖੇਤ ਬੌਣੇ ਬੂਟੇ ਰਹਿ ਗਏ ਸੀ, ਉਹਨਾਂ ਦੇ ਵਿੱਚ ਤਾਂ ਝਾੜ ਇਹਦਾ ਪੰਜ ਚਾਰ ਕੁਆਂਟਲ ਹੀ ਨਿਕਲਿਆ, ਅਤੇ ਜਿਹੜਾ ਆਪਣੇ ਘਰ ਦਾ ਬੀਜ ਲੱਗਿਆ ਹੋਇਆ ਸੀ ਉਹਦਾ ਝਾੜ ਜਿਹੜਾ ਏ ਪੱਚੀ ਕੁ ਕੁਆਂਟਲ ਦੇ ਕਰੀਬ ਉਤਰਿਆ ਜੀ। ਅਤੇ ਫਿਰ ਗੱਲ ਕਰਦੇ ਹਾਂ ਪੀ ਆਰ ਇੱਕ ਸੌ ਬੱਤੀ। ਅਤੇ ਪੀ ਆਰ ਇੱਕ ਸੌ ਬੱਤੀ ਭਰਾਵੋ ਜਿਹਦੇ ਜਿਹਦੇ ਕੋਲ ਵੀ ਲੱਗਿਆ ਹੋਇਆ ਸੀ, ਪੀ ਆਰ ਇੱਕ ਸੌ ਬੱਤੀ ਦਾ ਝਾੜ ਜਿਹੜਾ ਏ ਤਕਰੀਬਨ ਕਿਸੇ ਦੇ ਪੰਜ ਕੁਆਂਟਲ, ਕਿਸੇ ਦੇ ਚਾਰ ਕੁਆਂਟਲ, ਕਿਸੇ ਦੇ ਦੋ ਕੁਆਂਟਲ, ਅਤੇ ਕਈ ਭਰਾਵਾਂ ਦੇ ਤਾਂ ਬਿਲਕੁਲ ਹੀ ਖਤਮ ਹੋ ਗਈ ਸੀ ਇਹ। ਅਤੇ ਇਹ ਵਰਾਇਟੀ ਜਿਹੜੀ ਹੈ ਆਪਣੇ ਏਰੀਏ ਦੇ ਵਿੱਚ ਬਿਲਕੁਲ ਹੀ ਪਿੱਟ ਗਈ ਹੈ। ਇੱਕ ਪੀ ਆਰ ਇੱਕ ਸੌ ਇਕੱਤੀ ਅਤੇ ਪੀ ਆਰ ਇੱਕ ਸੌ ਬੱਤੀ, ਇਹ ਦੋਨੇ ਵਰਾਇਟੀਆਂ ਜਿਹੜੀਆਂ ਨੇ ਆਪਣੇ ਏਰੀਏ ਦੇ ਵਿੱਚ ਤਾਂ ਬਿਲਕੁਲ ਹੀ ਫੇਲ ਹੋ ਗਈਆਂ ਨੇ। ਅਤੇ ਬਾਕੀ ਭਰਾਵੋ ਗੱਲ ਕਰਦੇ ਹਾਂ ਆਪਾਂ ਪੀ ਆਰ ਇੱਕ ਸੌ ਅਠਾਈ ਦੀ, ਉਣੱਤੀ ਦੀ। ਅਤੇ ਇਹ ਜਿਹੜੀਆਂ ਪੀ ਆਰ ਇੱਕ ਸੌ ਅਠਾਈ ਅਤੇ ਉਣੱਤੀ ਹੈ, ਇਹ ਵੀ ਆਪਣੇ ਏਰੀਏ 'ਚ ਲੱਗੀਆਂ ਘੱਟ ਸੀ, ਪਰ ਜਿਹਦੇ ਕੋਲ ਵੀ ਲੱਗੀਆਂ ਸੀ ਇਹ ਵਰਾਇਟੀਆਂ ਕਾਫੀ ਜ਼ਿਆਦਾ ਘੱਟ ਨਿਕਲੀਆਂ ਨੇ। ਇਹਨਾਂ ਦੀ ਵੀ ਐਵਰੇਜ ਜਿਹੜੀ ਹੈ ਉਹੀ ਅਠਾਰਾਂ, ਉੱਨੀ, ਵੀਹ, ਇੱਕੀ ਤੱਕਰ ਇਹਨਾਂ ਦੀ ਐਵਰੇਜ ਜਿਹੜੀ ਹੈ ਝੜੀ ਹੈ। ਕੋਈ ਵੀ ਝੋਨਾ ਜਿਹੜਾ ਹੈ ਉਹ ਪੂਰਾ ਨਹੀਂ ਮਤਲਬ ਝੜਿਆ। ਸਾਰੇ ਝੋਨਿਆਂ ਦਾ ਤਕਰੀਬਨ ਸਭ ਦਾ ਹੀ ਝਾੜ ਜਿਹੜਾ ਏ, ਕਿਸੇ ਕਿਸਾਨ ਦਾ ਤਕਰੀਬਨ ਬਾਈ ਕੁਆਂਟਲ ਦੀ ਔਸਤ ਪੈ ਰਹੀ ਹੈ, ਕਿਸੇ ਦੀ ਪੱਚੀ ਦੀ, ਅਤੇ ਪੱਚੀ ਤੋਂ ਕ੍ਰੋਸ ਨਹੀਂ ਕਰਿਆ ਕੋਈ ਵੀ ਝੋਨਾ। ਤਕਰੀਬਨ ਇੱਥੇ ਕੋਈ ਝੋਨੇ ਸਾਰੇ ਝੜੇ ਨੇ। ਅਤੇ ਇਸ ਵਾਰ ਮਾਰ ਵੀ ਬੜੀ ਪਈ ਹੈ। ਪਹਿਲਾਂ ਬੌਣੇ ਬੂਟਿਆਂ ਦੀ ਸ਼ਿਕਾਇਤ ਆਈ ਹੈ, ਫਿਰ ਉਸ ਤੋਂ ਬਾਅਦ ਹਲਦੀ ਦੀ ਸ਼ਿਕਾਇਤ ਆ ਗਈ ਹੈ। ਵਿੱਚ ਵਿੱਚ ਕਈ ਖੇਤਾਂ ਦੇ ਵਿੱਚ ਚੂਹੇ ਨੇ ਵੀ ਕਾਫੀ ਜ਼ਿਆਦਾ ਅਟੈਕ ਕਰਿਆ। ਉਸ ਤੋਂ ਬਾਅਦ ਫਿਰ ਭਰਾਵੋ ਵਿੱਚ ਆਪ ਜਿਹੜੀ ਪਚਵਾ ਤੇਜ਼ ਚੱਲੀ ਹੈ, ਪਚਵਾ ਤੇਜ਼ ਚੱਲਣ ਕਰਕੇ ਜਿਹੜਾ ਦਾਣਾ ਬਣਿਆ, ਉਦੋਂ ਦੁੱਧ ਪਿਆ ਹੋਇਆ ਸੀ ਦਾਣੇ ਦੇ ਵਿੱਚ, ਦੁੱਧ ਸੁੱਕ ਗਿਆ ਅਤੇ ਸੁੱਕਣ ਕਰਕੇ ਵਜ਼ਨ ਜਿਹੜਾ ਬਿਲਕੁਲ ਹੀ ਘੱਟ ਗਿਆ। ਵਜ਼ਨ ਘਟਣ ਕਰ ਨਿਕਾਲ ਪੂਰਾ ਨਿਕਲਦਾ ਰਿਹਾ, ਪਰ ਵਜ਼ਨ ਜਿਹੜਾ ਸੀ ਕਾਫੀ ਘੱਟ ਗਿਆ। ਉਹਦੇ ਘਟਣ ਕਰਕੇ ਹੀ ਝਾੜ ਜਿਹੜਾ ਏ ਕਾਫੀ ਜ਼ਿਆਦਾ ਫਰਕ ਪੈ ਗਿਆ ਝਾੜ ਦਾ। ਅਤੇ ਹੁਣ ਅਗਾਂਹ ਵਾਸਤੇ ਕਿਹੜੀ ਆਪਾਂ ਵਰਾਇਟੀ ਲਾਉਣੀ ਹੈ ਅਤੇ ਕੀ ਆਪਾਂ ਸੋਚ ਵਿਚਾਰ ਕਰੀ ਹੈ, ਇਹਦੇ ਵਾਸਤੇ ਤਾਂ ਭਰਾਵੋ ਹੁਣ ਇਹਦਾ ਸਮਾਂ ਸੀ, ਜਿਹੜਾ ਸਮਾਂ ਇਹ ਨਿਕਲ ਗਿਆ। ਹਰ ਵੇਲੇ ਕੋਈ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਹੁਣ ਪਿਛਲੇ ਸਮਿਆਂ ਦੇ ਵਿੱਚ ਤਾਂ ਛੱਬੀ ਵੀ ਜਿਹੜੀ ਹੈ ਤੀਹ ਕੁਆਂਟਲ ਵੀ ਨਿਕਲਦੀ ਰਹੀ ਹੈ, ਅਠਾਈ ਤੋਂ ਲੈ ਕੇ ਇਕੱਤੀ ਬੱਤੀ ਕੁਆਂਟਲ ਤੱਕਰ ਵੀ ਨਿਕਲਦੀ ਰਹੀ ਹੈ, ਅਤੇ ਇੱਕ ਸੌ ਦਸ ਜਿਹੜੀ ਹੈ ਉਹ ਵੀ ਤਕਰੀਬਨ ਤੀਹ ਕੁਆਂਟਲ ਦੀ ਝੜਦੀ ਰਹੀ ਹੈ। ਅਤੇ ਬਾਕੀ ਤਿੰਨ ਸੌ ਇੱਕੀ ਭਰਾਵੋ ਆਪਣੇ ਏਰੀਏ ਦੇ ਵਿੱਚ ਹਾਲੇ ਨਵੀਂ ਹੀ ਲੱਗਣ ਲੱਗੀ ਹੈ, ਇੱਕ ਦੋ ਸਾਲ ਤੋਂ ਹੀ ਲੱਗੀ ਹੈ। ਇਹਦੇ ਝਾੜ ਬਾਰੇ ਕੋਈ ਇੰਨਾ ਜ਼ਿਆਦਾ ਆਈਡੀਆ ਨਹੀਂ ਹੈਗਾ ਵੀ ਇਹ ਵੱਧ ਤੋਂ ਵੱਧ ਇਹਦਾ ਝਾੜ ਕਿੰਨਾ ਕੁ ਆਪਣੇ ਏਰੀਏ 'ਚ ਆਇਆ। ਅਤੇ ਬਾਕੀ ਇਹਨਾਂ ਚੀਜ਼ਾਂ ਦਾ ਤਾਂ ਅਗਲੇ ਸਾਲ ਤੱਕਰ ਪਤਾ ਲੱਗੇਗਾ ਵੀ ਕਿਵੇਂ ਕੀ ਹਿਸਾਬ ਕਿਤਾਬ ਹੈ। ਅਤੇ ਫਿਰ ਆਪਾਂ ਗੱਲ ਕਰਾਂਗੇ ਤੁਹਾਡੇ ਨਾਲ ਬਾਸਮਤੀਆਂ ਦੇ ਝਾੜ ਬਾਰੇ ਵੀ, ਉਹ ਵੀ ਆਪਾਂ ਪ੍ਰੋਪਰ ਵੀਡੀਓ ਬਣਾ ਕੇ ਪਾਵਾਂਗੇ ਵੀ ਕਿਹੜੇ ਕਿਹੜੇ ਝੋਨੇ ਦਾ ਕਿਹੜੇ ਦਾ ਕਿੰਨਾ ਕੁ ਝਾੜ ਰਿਹਾ। ਹੁਣ ਤੱਕਰ ਆਪਾਂ ਬਾਸਮਤੀਆਂ ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ ਇਹ ਵੇਚੀਆਂ ਨੇ, ਅਤੇ ਇਹਨਾਂ ਦੇ ਬਾਰੇ ਵੀ ਆਪਾਂ ਪੂਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਅਤੇ ਭਰਾਵੋ ਕੋਸ਼ਿਸ਼ ਕਰਿਓ ਬੀਜ ਜੇ ਅਗਾਂਹ ਵਾਸਤੇ ਤੁਸੀਂ ਰੱਖਣਾ ਤਾਂ ਬੀਜ ਆਪਣੇ ਘਰ ਦਾ ਹੀ ਰੱਖਿਓ, ਕਿਉਂਕਿ ਜ਼ਿਆਦਾਤਰ ਬੀਜ ਜਿਹੜਾ ਇਹ ਬਾਹਰ ਯੂਨੀਵਰਸਿਟੀ ਦਾ ਜਾਂ ਮਤਲਬ ਬਾਹਰਲੀਆਂ ਫਰਮਾਂ ਦਾ ਬਹੁਤਾ ਜ਼ਿਆਦਾ ਆਪਾਂ ਨੂੰ ਯਕੀਨ ਨਹੀਂ ਕਰਨਾ ਚਾਹੀਦਾ, ਬੀਜ ਕਿਵੇਂ ਦਾ ਹੋਵੇ ਕਿਵੇਂ ਦਾ ਨਹੀਂ। ਜਿਹੜੇ ਭਰਾਵਾਂ ਨੇ ਸੁਪਰੀਮ ਦਾ ਬੀਜ ਲਿਆ ਕੇ ਰੱਖਿਆ ਸੀ ਤਾਂ ਸੁਪਰੀਮ ਦਾ ਬੀਜ ਰੱਖ ਲਿਓ, ਜਿਨ੍ਹਾਂ ਕੋਲ ਪੀਲੀ ਪੂਛਾ ਦਾ ਹੈਗਾ ਪੀਲੀ ਪੂਛਾ ਦਾ ਰੱਖ ਲਿਓ, ਅਤੇ ਜਾਂ ਜਿਹਦੇ ਕੋਲ ਤਿੰਨ ਸੌ ਇੱਕੀ ਦਾ ਹੈਗਾ ਤਿੰਨ ਸੌ ਇੱਕੀ ਰੱਖ ਲਿਓ। ਅਤੇ ਕੋਸ਼ਿਸ਼ ਕਰਿਓ ਭਰਾਵੋ ਵੀ ਬੀਜ ਜਿਹੜਾ ਇਹ ਆਪਣੇ ਘਰ ਦਾ ਹੀ ਰੱਖਿਆ ਜਾਵੇ, ਬੀਜ ਬਹੁਤਾ ਬਾਜ਼ਾਰ ਵੱਲ ਨਾ ਜਾਇਆ ਕਰੋ, ਕਿਉਂਕਿ ਕਣਕ ਦਾ ਬੀਜ ਆਪਾਂ ਜਿੱਥੋਂ ਮਰਜ਼ੀ ਲਿਆ ਕੇ ਪਾ ਸਕਦੇ ਹਾਂ, ਕਿਉਂਕਿ ਕਣਕ ਦਾ ਇੱਕੋ ਜਿਹਾ ਹੀ ਝਾੜ ਰਹਿ ਜਾਂਦਾ ਹੁੰਦਾ ਤਕਰੀਬਨ ਸਾਰੇ ਬੀਜਾਂ ਦਾ, ਥੋੜ੍ਹਾ ਬਹੁਤ ਹੀ ਫਰਕ ਰਹਿ ਜਾਂਦਾ ਹੁੰਦਾ ਕੁਆਂਟਲ ਦੋ ਕੁਆਂਟਲ ਦਾ ਹੀ।
ਅਤੇ ਭਰਾਵੋ, ਇਸ ਚੀਜ਼ ਦਾ ਝੋਨੇ ਦਾ ਕਾਫੀ ਜ਼ਿਆਦਾ ਫਰਕ ਪੈਂਦਾ। ਅਤੇ ਹਾਈਬ੍ਰਿਡ ਝੋਨਾ ਰਹਿ ਗਿਆ ਸੀ। ਹਾਈਬ੍ਰਿਡ ਝੋਨਾ ਜਿਹੜਾ ਆਪਣੇ ਏਰੀਏ ਦੇ ਵਿੱਚ ਕਾਫੀ ਘੱਟ ਲੱਗਦਾ, ਆਪਣੇ ਚੋ ਏਰੀਏ ਦੇ ਵਿੱਚ ਹਾਈਬ੍ਰਿਡ ਝੋਨਾ ਜਿਹੜਾ ਨਹੀਂ ਲੱਗਦਾ ਹੈਗਾ। ਅਤੇ ਹਾਈਬ੍ਰਿਡ ਝੋਨੇ ਦਾ ਝਾੜ ਜਿਹੜਾ ਇਹ ਆਪਣੇ ਏਰੀਏ ਦੇ ਵਿੱਚ ਤਕਰੀਬਨ ਠੀਕ ਜਿਹਾ ਹੀ ਆਇਆ, ਉਹਦਾ ਝਾੜ ਵੀ ਤਕਰੀਬਨ ਬਾਈ ਤੋਂ ਲੈ ਕੇ ਪੱਚੀ ਦੇ ਵਿੱਚ ਵਿੱਚ ਹੀ ਝੜਿਆ। ਲਓ ਜੀ ਭਰਾਵੋ, ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ, ਮਿਲਦੇ ਹਾਂ ਹੋਰ ਨਵੀਂ ਵੀਡੀਓ ਦੇ।